ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 842719। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ BARNALA ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਆਪਣਾ।
62838 71527।
ਠੀਕ ਹੈ ਜੀ, ਪਹਿਲੇ ਨੰਬਰ ਬੈਠ ਦੇਖਦੇ ਪਏ ਆ, ਕਦੋਂ ਸੂਈ ਹੈ?
ਇਹ ਬਾਈ ਰਾਤ ਦੀ ਸੂਈ 11 ਕੁ ਵਜੇ ਜੇ ਉਹ ਕੰਪਲੀਟ ਆ ਜੀ।
ਜੇਰੇ ਦੀ ਉਹ ਪਈ ਆ ਬੱਠਲ 'ਚ ਪੂਰੀ ਓਕੇ, ਫੁੱਲ ਬੱਠਲ ਭਰਿਆ ਵਾ। ਬੱਚਾ ਇਹਨੇ ਕੀ ਦਿੱਤਾ?
ਬੱਚਾ ਬੱਚਾ ਜੀ,
ਬੱਚਾ ਪਿੱਛੇ। ਸੂਆ ਕਿਹੜਾ ਸੂਈ ਆ?
ਸੂਆ ਦੂਜਾ ਜੀ। ਇਹ
ਠੀਕ ਆ, ਕੁਛ ਚੋਇਆ ਬੋਲਾ ਕਿ ਨਹੀਂ ਚੋਇਆ?
ਬੋਲੀ ਕੱਢੀ ਆਈ, ਘੱਟੋ ਘੱਟ ਹੌਲੀ ਕਰਦੀ ਸੀ। ਰਾਤ 11 ਕੁ ਵਜੇ ਸੂਈ ਸੀਗੀ, ਉਸ ਤੋਂ ਬਾਅਦ 1 ਵਜੇ 2 ਘੰਟੇ ਬਾਅਦ 6-7 ਕਿਲੋ ਬੋਲੀ ਕੱਢੀ ਹੋਈ ਹੈ।
ਉਦੋਂ ਸਵੇਰੇ ਚਵਾਈ ਹਲੇ ਕਰਨੀ ਹੈ।
ਸਵੇਰੇ ਕਰਨੀ ਹੈ ਵੀ, ਉਦੋਂ ਹੌਲੀ ਕਰਤੀ ਸੀਗੀ ਫਿਰ ਜੇਰ ਵਾਸਤੇ, ਹੁਣ ਚਵਾਈ ਕਰਨੀ ਹੈ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ।
ਜਮਾਂ ਚਵਾਈ ਇੱਕ ਨੰਬਰ ਆਈ ਮੋਟੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਪਲੂਣ ਨੇ ਦਿੱਤਾ ਬਾਈ 30-32 ਕਿਲੋ ਦੁੱਧ।
ਠੀਕ ਹੈ,
ਤਾਂ ਹੁਣ ਜਿਹੜੇ ਆ ਨਾ ਅਡਰ ਦੀ ਕੁਆਲਿਟੀ ਚਾਹੇ ਆਪਾਂ 40 ਕਿਲੋ ਕਰੀਏ ਤਾਂ ਵੀ ਥੋੜਾ ਹੈਗਾ, ਯਾਨੀ ਕਿ 35 ਕਿਲੋ ਵਾਲੀ ਬੈੜ ਆ ਗਈ, ਯਾਨੀ ਗਰਮੀ ਦੇ ਹਿਸਾਬ ਨਾਲ 30-32 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ, ਜਿਹੜਾ ਵੀਰ ਮਰਜ਼ੀ ਲੈ, 30 ਤੋਂ ਪਲੱਸ ਹੀ ਚੱਲੂਗਾ।
30 ਕਿਲੋ ਮੰਨ ਕੇ ਲੈ ਲਵੇ। ਤੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਤੇ ਬਾਕੀ ਜਿੰਦ ਜਾਨ ਦੇਖੋ, ਰਾਜੀ ਸਮੀ ਪਲੀ ਵੀ, ਤੇ ਥਣ ਹਵਾਨਾ ਦੇਖ ਸਕਦੇ ਹੋ ਨੇੜ ਤੋਂ, ਸੋਹਣਾ ਸਾਫ ਸੁਥਰਾ ਥਣ ਹਵਾਨਾ, ਗੁੱਲੇ ਵਾਲਾ ਥਾਣਾ, ਚਾਰੇ ਨਿਖਣਵੇਂ, ਧੋਰੀ ਬਾਹਰੋਂ ਲੰਬੀ ਹੈ। ਸੋ ਦੂਜਾ ਸੂਆ ਜੈਨੂਅਨ ਸੂਈ ਸਵਾਈ ਜਮਾ, ਬੱਚਾ ਪਿੱਛੇ ਮੇਲ ਕਾਫ ਆ, ਜੇਰ ਵਗੈਰਾ ਓਕੇ ਆ, ਤੇ ਧਾਰਾ ਧੂਰਾ ਬਿਲਕੁਲ ਡਾਨਾ ਜਮਾ। ਤੇ ਵੀਰੇ ਚਵਾਈ ਜਮਾ ਨਰਮ ਆ ਗਈ।
ਜਮਾ ਪੋਲੀ ਚਵਾਈ ਆ, ਮੋਟੀ ਚਵਾਈ ਆ ਬਾਈ, ਥਣ ਹੱਥੀਂ ਚਵਾਈ ਵਾਲਾ ਹੈਗਾ, ਕੋਈ ਐ ਨੀ ਗਾ
ਠੀਕ ਹੈ, ਤੇ ਥਣ ਸੋਹਣਾ ਮੰਨ ਕੇ ਚਲੋ ਮੱਝਾਂ ਵਰਗਾ ਥਾਣਾ ਜਮਾ ਹਨਾ।
ਮੱਝਾਂ ਵਰਗਾ ਥਣ ਜਿਹੜਾ ਵੀ ਵੀਰ ਮਰਜ਼ੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਫੋਨ ਤੇ ਕਰਾਂਗੇ ਆਪਾਂ, ਬਿਲਕੁਲ ਜਾਇਜ਼ ਹੋਊ ਜਾਨਵਰ।
ਜਾਇਜ਼ ਹੋਊਗਾ ਜਮਾ। ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਬੈਠ ਦੇਖੀ ਨੇ, ਇਹ ਕਦੋਂ ਸੂਈ ਆ?
ਇਹ ਵੀ ਕੱਲ੍ਹ ਦੀ ਸੂਈ ਹੈ, ਕੱਲ੍ਹ ਸੁਬਾਹ ਸੂਈ ਹੋਈ ਹੈ ਜੀ।
ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਵੀ ਬੱਚਾ ਹੀ ਹੈ ਜੀ, ਗਰੰਟੀ ਹੈ ਦੋਨੇ ਬੈੜਾਂ ਦੀ।
ਨਾੜੂਆ ਨਾਲ ਜੇਰ ਜੂ ਰੋਕਿਆ ਜਮਾ। ਸੂਆ ਕਿਹੜਾ ਸੂਈ ਹੈ?
ਸੂਆ ਪਲੂਣੀ ਹੈ, 6 ਦੰਦ ਦਾ ਮੂੰਹ ਇਹ।
6 ਦੰਦ, ਥੋੜੀ ਵੱਡੀ ਹੋਈ ਬਣੀ ਆ ਹਨਾ।
ਹਾਂ, ਮੂੰਹ 6 ਦੰਦ ਦਾ, ਸੂਆ ਪਲੂਣ।
ਤੇ ਚੋਣ ਚਵਾ ਇੱਕ ਨੰਬਰ ਆ,
ਚੋਣ ਚਵਾ ਇੱਕ ਨੰਬਰ ਆ, ਕੱਲ੍ਹ ਦੀ ਸੂਈ ਥੱਲੇ ਬੋਲਾ ਵੀ 15 ਲੀਟਰ ਤੋਂ ਬਾਹਰ ਆਈ ਉਹ।
7 ਲੀਟਰ ਟਾਈਮ ਦਾ ਹਾਜ਼ਰ ਆ। ਧਾਰਾ ਧੂਰਾ ਇੱਕ ਨੰਬਰ।
ਹਾਂ, ਦੋਨੇ ਇੱਕ ਨੰਬਰ ਆ ਦੋਨੇ ਬੈੜਾਂ ਦੀ ਚਵਾਈ ਜੀ।
ਇਹਦਾ ਭਾਅ ਕੀ ਰਹੂਗਾ?
ਭਾਅ ਦੋਨਾਂ ਦੀ ਫੋਨ ਤੇ ਹੋਣਗੇ ਜੀ, ਜਾਨਵਰ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਣਗੇ।
ਅੰਦਾਜ਼ਾ ਹੈ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਅੰਦਾਜ਼ਾ ਇਹ 22-23 ਕਿਲੋ ਨਾਰਮਲ ਦੇਣਾ ਜੀ ਮੱਛੀ ਨੂੰ।
ਠੀਕ ਆ, ਵੀ 20 ਤੋਂ ਪਾਰ ਵਾਲੀ ਹੈ ਜਮਾ,
ਕੱਲ੍ਹ ਦੀ ਸੂਈ ਥੱਲੇ 15 ਤੋਂ ਪਲੱਸ ਬੋਲਾ ਜੀ ਹੁਣ
ਵੀ 21-22 ਕਿਲੋ ਤੇ ਖੇਡੂਗੀ ਆਰਾਮ ਨਾਲ।
ਨਾਰਮਲ ਜੀ।
ਸੋ ਵੀਰੋ ਥਣ ਹਵਾਨਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਤੇ ਪਹਿਲਾ ਸੂਆ ਪਲੂਣ ਸੂਈ ਆ, ਰਾਜੀ ਸਮੀ ਪਲੀ ਵੀ, ਬਾਕੀ ਬਾਡੀ weight ਵੀ ਬਹੁਤ ਆ, ਤੇ 22-23 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ। ਤੇ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਜਮਾ, ਤੇ ਜਿੰਨੀ ਹੈਗੀ ਸਾਫ ਸੁਥਰੀ ਆ, ਜਵਾਨੀ ਦੇ ਵਿੱਚ ਆ ਵੈੜ ਜਮਾ। ਸੋ ਥਣ ਦੇਖੋ, ਚਾਹੇ ਕਰ ਲਈ ਮਸ਼ੀਨੀ ਚਵਾਈ ਤੇ ਚਾਹੇ ਕਰ ਲਈ ਹੱਥੀ। ਰੇਟ ਵੀਰ ਕਹਿੰਦਾ ਵਾਜਬ ਹੋਊਗਾ ਬਿਲਕੁਲ, ਫੋਨ ਤੇ ਕਰਾਂਗੇ। ਦੋਨੇ ਵਹਿੜਾਂ ਸੂਈਆਂ ਸਵਾਈਆਂ, ਬੱਚੇ ਮੇਲ ਕਾਫ ਆ, ਤੇ ਜੇਰਾ ਵਗੈਰਾ ਡਾਨਾ, ਇੱਕ ਦੀ ਜੇਰ ਦਾ ਪਈ ਹੈ, ਅੱਜ ਸਵੇਰੇ ਸੂਈ ਆ, ਇੱਕ ਕੱਲ੍ਹ ਦੀ ਸੂਈ ਵੀ। ਪਿੰਡ ਦੀਪਗੜ੍ਹ, ਜ਼ਿਲ੍ਹਾ BARNALA। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।